ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਮੈਂ ਤੁਹਾਡਾ ਆਪਣਾ ਗੁਰਮੇਲ ਸਿੰਘ, ਤੁਸੀਂ ਦੇਖ ਰਹੇ ਹੋ DOL MEDIA HARYANA। ਅੱਜ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਗੋਰਾ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਸੰਤ ਨਗਰ ਪਿੰਡ ਪਹੁੰਚੇ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਵਾਸੀਆਂ ਨੇ ਉਹਨਾਂ ਦਾ ਬਹੁਤ ਹੀ ਭਰਵਾਂ ਸਵਾਗਤ ਕੀਤਾ। ਗੁਰਪਾਲ ਸਿੰਘ ਗੋਰਾ ਜੀ ਨੇ ਗੁਰਦੁਆਰਾ ਵਾਸਤੇ ਕਿਹੜੀਆਂ-ਕਿਹੜੀਆਂ ਸਹੂਲਤਾਂ ਦੱਸੀਆਂ ਔਰ ਕਿਹੜੇ-ਕਿਹੜੇ ਉਹਨਾਂ ਨੇ ਹੋਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਜਿਹੜੇ ਕਿ ਗੁਰਦੁਆਰਾ ਸਾਹਿਬ ਵਾਸਤੇ ਜਾਂ ਪਾਠੀ ਸਿੰਘਾਂ ਵਾਸਤੇ ਕੀਤੇ ਜਾਣਗੇ। ਤੇ ਸਾਥੀਓ, ਕੀ ਕਹਿ ਰਹੇ ਨੇ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਗੋਰਾ, ਸਾਡੇ ਨਾਲ ਜੁੜੇ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੰਤ ਨਗਰ ਦੀ ਸਮੂਹ ਸਾਧ ਸੰਗ- ਸੰਗਤ ਨੂੰ ਬਹੁਤ ਜਿਨ੍ਹਾਂ ਨੇ ਪਿਆਰ ਦਿੱਤਾ। ਬਾਕੀ ਜਿਹੜਾ ਖਾਸ ਕਰਕੇ ਇਹ ਸਮਾਜ ਭਾਈ ਜੈਤਾ ਜੀ ਦੇ ਜਿੰਨਾ ਵੀ ਸਮਾਜ ਹੈ, ਸਾਨੂੰ ਬਹੁਤ ਸਹਿਯੋਗ ਮਿਲਿਆ। ਜਿਵੇਂ ਪਿੰਡ ਸੰਤ ਨਗਰ ਆਪਣਾ ਭਾਈ ਸਾਹਿਬ ਦਾ ਕੀ ਨਾਂ ਹੈ? ਸੁਖਦੇਵ ਸਿੰਘ ਸੰਧੂ ਤੇ ਬੂਟ ਅਹ ਬੂਟਾ ਸਿੰਘ, ਬਗੀਚਾ ਸਿੰਘ ਜੀ, ਭਾਈ ਬਗੀਚਾ ਸਿੰਘ ਜੀ, ਉਹਨਾਂ ਨੇ ਵੀ ਦਿਨ ਰਾਤ ਇੱਕ ਕਰਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਨਾ ਜੀ ਸਾਨੂੰ ਸਹਿਯੋਗ ਦਿੱਤਾ। ਬਾਕੀ ਜਿਵੇਂ ਪਿੰਡ ਭੜੋਲਿਆਂ ਵਾਲੀ, ਕਰੀ ਵਾਲਾ, ਥੇੜੀ ਬੂਟਾ ਸਿੰਘ, ਮੈਂ ਸਮਝਦਾ ਵੀ ਇਸੇ ਸਮਾਜ ਨੇ ਸਾਡਾ ਜਿਹੜਾ ਪਾਰ ਉਤਾਰਾ ਕੀਤਾ ਹੈ। ਮੇਰਾ ਪਹਿਲਾਂ ਤੋਂ ਵੀ ਮਤਲਬ ਤਕਰੀਬਨ ਇਸ ਸਮਾਜ ਨਾਲ ਬਹੁਤ ਪਿਆਰ ਹੈ। ਸਾਡੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਦਾਦੂ ਸਾਹਿਬ ਜਿੰਨਾ ਵੀ ਜਥਾ ਹੈ, ਤਕ- ਤਕਰੀਬਨ ਪੱਚੀ ਤੀਹ ਸਿੰਘ ਸਾਡੇ ਰੰਗਰੇਟੇ ਸਿੰਘ ਹੈ, ਉਹ ਹੀ ਸਾਰੀ ਸੇਵਾ ਕਰਦੇ ਆ, ਲੰਗਰ ਦੀ, ਗੱਡੀਆਂ ਦੀ, ਡਰਾਈਵਰੀ, ਜੋ ਵੀ ਪਹਿਰੇ ਦੀ ਸੇਵਾ ਕਰਦੇ ਹੈ। ਇਸ ਕਰਕੇ ਸਾਡਾ ਪਿਆਰ ਬਹੁਤ ਹੈ। ਇਸੇ ਕਰਕੇ ਸਾਨੂੰ ਇਹਨਾਂ ਨੇ ਵੀ ਇਸ ਧਿਆਨ ਨੂੰ ਰੱਖਦਿਆਂ ਹੋਇਆਂ ਸਾਨੂੰ ਜਿਹੜਾ ਸੇਵਾ ਦਾ ਮੌਕਾ ਦਿੱਤਾ। ਅਸੀਂ ਉਸੇ ਦਿਨ ਤੋਂ ਟੈਨਸ਼ਨ ਫਰੀ ਹੋ ਗਏ ਸੀ ਜਿਸ ਦਿਨ ਸਾਨੂੰ ਪਤਾ ਲੱਗਿਆ ਵੀ ਇਹ ਸਮਾਜ ਦੀਆਂ ਵੋਟਾਂ ਬਹੁਤ ਨੇ। ਸਾਨੂੰ ਵਿਸ਼ਵਾਸ ਸੀ ਬਈ ਇਹ ਜਿਹੜਾ ਪਰ- ਸਾਰੇ ਪਰਿਵਾਰ ਹੈ, ਸਾਨੂੰ ਖਾਸ ਕਰਕੇ ਭਾਈ ਬਗੀਚਾ ਸਿੰਘ ਹੋਰਾਂ ਨਾਲ ਵੀ ਪ੍ਰੇਮ ਸੀ, ਇਹਨਾਂ ਨਾਲ ਵੀ ਅਸੀਂ ਮਿਲਦੇ ਜੁਲਦੇ ਰਹਿੰਦੇ ਸੀ। ਤੇ ਹੁਣ ਜਿਹੜਾ ਨਾ ਜੀ ਅਸੀਂ ਫਿਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਬਾਬਾ ਨੇਕ ਸਿੰਘ ਜੀ ਨੇ ਜਿਵੇਂ ਬੇਨਤੀ ਕੀਤੀ ਸੀ, ਹੁਕਮ ਕੀ ਜਿਵੇਂ ਵੀ ਹੁਕਮ ਕਰਨਗੇ ਸਾਨੂੰ, ਜਦੋਂ ਵੀ ਸਾਡੀ ਲੋੜ ਹੋਈ। ਵੈਸੇ ਗੁਰੂ ਘਰ ਬਹੁਤ ਵਧੀਆ ਬਣਿਆ ਹੈ। ਅਸੀਂ ਮਤਲਬ ਬਾਹਰੋਂ ਵੀ ਵੇਖਿਆ, ਬਿਲਡਿੰਗ ਵੀ ਬੜੀ ਸੋਹਣੀ, ਪ੍ਰਬੰਧ ਵੀ ਬਹੁਤ ਸੋਹਣਾ, ਜਿੰਨਾ ਵੀ ਹੋ ਸਕਿਆ ਫਿਰ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਸਾਥ ਦੇਵਾਂਗੇ ਜੀ। ਜਦੋਂ ਵੀ ਸਾਨੂੰ ਹੁਕਮ ਕਰਨਗੇ, ਜਿਵੇਂ ਵੀ ਮੌਕਾ ਮਿਲਦਾ ਹੈ, ਅਸੀਂ ਵੱਧ ਤੋਂ ਵੱਧ ਜਿਵੇਂ ਪਿੰਡ ਕਰੀ ਵਾਲਾ ਤਾਂ ਥੇੜੀ ਜਿਹੜੀ ਹੈ ਬੂਟਾ ਸਿੰਘ, ਖਾਸ ਕਰਕੇ ਇਹ ਪਿੰਡ, ਇਹਨਾਂ ਵੱਲ ਜ਼ਿਆਦਾ ਧਿਆਨ ਦੇਵਾਂਗੇ, ਕਿਉਂਕਿ ਇੱਥੇ ਮਤਲਬ ਗਰੀਬ ਪਰਿਵਾਰ ਹੈ ਜਿਹੜੇ ਬਿਨਾਂ ਜ਼ਮੀਨ ਜਾਇਦਾਦਾਂ ਤੋਂ ਫਿਰ ਵੀ ਜਿਹੜੀ ਇੰਨੀ ਸੇਵਾ ਕਰਦੇ ਹੈ। ਅਸੀਂ ਧੰਨਵਾਦੀ ਹਾਂ ਜੀ। ਇੱਥੇ ਆ ਕੇ ਵੀ ਬਹੁਤ ਮਨ ਨੂੰ ਪ੍ਰਸੰਨਤਾ ਮਿਲੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਗੁਰਪ੍ਰੀਤ ਸਿੰਘ ਜੀ ਗੋਰਾ ਔਰ ਉਹਨਾਂ ਦੇ ਆਏ ਨਾਲ ਜਿੰਨੇ ਵੀ ਸਿੰਘ ਸਾਹਿਬਾਨ ਹੈ, ਅਸੀਂ ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਦੇ ਜਿਹੜੇ ਸਾਡੇ ਬਜ਼ੁਰਗ ਹੈ, ਭਾਈ ਸੁੱਚਾ ਸਿੰਘ ਜੀ, ਹਰਬੰਸ ਸਿੰਘ ਜੀ, ਭਜਨ ਸਿੰਘ ਜੀ ਸਾਡੇ ਵੀਰ ਨੇ, ਸਾਹਿਬ ਸਿੰਘ ਜੀ ਗਿੱਲ ਔਰ ਆਪਣਾ ਬਿੱਟੂ ਜੀ, ਇਹ ਸਾਰਿਆਂ ਨੇ ਪ੍ਰਬੰਧ ਕੀਤਾ। ਮੈਨੂੰ ਸੂਚਨਾ ਦੇ ਪੁਰਾਣੀ ਚੜ੍ਹਾਈ ਕਰ ਗਿਆ ਬੀਬੀ ਆ ਸੰਗਤ ਆਈ ਬੈਠੀ ਆ, ਲਾਹਣੀਆਂ ਦਾ ਪਾਠ ਕਰਨਾ ਸੀ ਤੇ ਮੈਂ ਜਲਦੀ ਜਲਦੀ ਨਿਪਟਾ ਕੇ ਆਇਆ। ਔਰ ਬਹੁਤ ਵਧੀਆ ਭਾਈ ਸਾਹਿਬ ਜੀ ਦਾ ਜਿਹੜੀ ਨੇਚਰ ਹੈ, ਇਹ ਬਹੁਤ ਵਧੀਆ ਨੇਚਰ ਹੈ, ਆਪ ਅੱਛੀ ਨੇਚਰ ਹੈ। ਔਰ ਇਹਨਾਂ ਵੀਰਾਂ ਨੇ ਬਹੁਤ ਪ੍ਰਬੰਧ ਕੀਤਾ ਇਹਨਾਂ ਦੇ ਆਉਣ ਦਾ, ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਂ ਨਹੀਂ ਆਪਣੇ ਪਾਸ ਇੰਨਾ। ਸੋ ਮਹਾਰਾਜ ਮਿਹਰ ਕਰੇ ਔਰ ਇਹਨਾਂ ਨੂੰ ਸੇਵਾ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਔਰ ਇਹ ਸੇਵਾ ਕਰਨ ਤੇ ਮਾਣ ਪ੍ਰਾਪਤ ਕਰਨ। ਔਰ ਇਹਨਾਂ ਦਾ ਅਸੀਂ ਪਿੰਡ ਸੰਤ ਨਗਰ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਜੀ ਆਇਆਂ ਧੰਨਵਾਦ ਕਰਦੇ ਹਾਂ। ਹੁਣ ਇਹਨਾਂ ਨੂੰ ਅਹ, ਪ੍ਰਬੰਧਕ ਕਮੇਟੀ ਵੱਲੋਂ ਸਰੋਪਾ ਸਾਹਿਬ ਦੇ ਨਾਲ ਨਿਵਾਜਿਆ ਜਾਏਗਾ।
ਬੋਲੇ ਸੋ
ਆਏ ਬਾਬਾ ਜੀਵਨ ਸਿੰਘ ਸੋਢੀ ਦੇ ਮਨ ਨੂੰ ਭਾਵੇ, ਫਤਿਹ ਪਾਵੇ, ਨਿਹਾਲ ਹੋਏ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਨੂੰ ਇੱਕ ਵਾਰੀ ਉਧਰ ਕਰ ਲਓ।
ਬੋਲੇ ਸੋ ਨਿਹਾਲ। ਸੰਗਤ।
ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਯੋਗ ਆ ਗੁਰੂ ਘਰ ਦੀ ਸੇਵਾ ਦੇ ਵਿੱਚ ਸ਼ੁਰੂ ਤੋਂ ਲੈ ਕੇ।
ਅਕਾਲ।
ਠੀਕ ਹੈ ਜੀ, ਇੱਕ ਮਾਸਟਰ ਜੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਸ੍ਰੀ ਅਕਾਲ।